ਅੱਜ ਸਿੱਖ ਤਾਲਮੇਲ ਕਮੇਟੀ ਜਲੰਧਰ ਡੀ,ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਮੇਰੇ ਨਾਲ ਪ੍ਰਧਾਨ ਜੀ, ਚੇਅਰਮੈਨ ਜੀ ਖੜ੍ਹੇ ਹਨ। ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ, ਅੱਜ ਕਿਸ ਸੰਬੰਧ ਵਿੱਚ ਆਪਾਂ ਸਿੱਖ ਤਾਲਮੇਲ ਇਕੱਠੀ ਹੋਈ?
ਜੋ ਸਾਡੇ ਗੁਰੂ ਸਾਹਿਬਾਨ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 350 ਸਾਲਾ ਹੈ, ਉਹ ਜਿਹੜਾ ਉਹ ਸ਼ਤਾਬਦੀ ਆਈ ਹੈ, ਉਸ ਨੂੰ ਮਨਾਉਣ ਵਾਸਤੇ ਜਿਹੜਾ ਹੈ ਉਹ ਸਰਕਾਰ ਵੀ, ਐਸਜੀਪੀਸੀ ਵੀ ਤੇ ਹੋਰ ਸਿੱਖ ਜਥੇਬੰਦੀਆਂ ਸਾਰੀਆਂ ਰਲ ਕੇ ਬਹੁਤ ਵੱਡੇ ਉਪਰਾਲੇ ਕਰ ਰਹੀਆਂ ਨੇ। ਤੇ ਸਾਡੀ ਜਥੇਬੰਦੀ ਵੱਲੋਂ ਵੀ ਇਸ ਸ਼ਤਾਬਦੀ ਦੇ ਵਿੱਚ ਇੱਕ ਨਿਮਾਣਾ ਜਿਹਾ, ਇੱਕ ਆਪਣੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਵਾਸਤੇ ਅੱਜ ਜਦੋਂ 2 ਦਿਨ ਪਹਿਲਾਂ ਸਾਡੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਇਹ ਵਿਚਾਰਿਆ ਗਿਆ ਸੀ ਕਿ ਅਸੀਂ ਇਹ ਸਾਰੀ ਗੱਲ ਜਿਹੜੀ ਹੈ ਉਹ ਜ਼ਿਲ੍ਹੇ ਦੇ ਜਿਹੜੇ ਮੁਖੀ ਹੈ, ਐਡਮਿਨਿਸਟ੍ਰੇਸ਼ਨ ਜਿਹੜੀ ਮੁਖੀ ਡੀ,ਸੀ ਸਾਹਿਬ ਨੇ, ਅਸੀਂ ਇਹ ਗੱਲ ਉਹਨਾਂ ਦੇ ਧਿਆਨ 'ਚ ਲਿਆਈਏ ਕਿ ਹਾਂ ਵੀ ਜਿਹੜੀ ਸ਼ਤਾਬਦੀ ਹੈ, ਉਸ ਸ਼ਤਾਬਦੀ ਨੂੰ ਜਿਹੜਾ ਹੈ ਉਹ ਅਸੀਂ ਵੀ ਆਪਣੇ ਵੱਲੋਂ ਇੱਕ ਯੋਗਦਾਨ ਪਾਉਣਾ ਚਾਹੁੰਦੇ ਹਾਂ। ਉਹ ਯੋਗਦਾਨ ਇਸ ਤਰ੍ਹਾਂ ਦਾ ਸੀ ਕਿ ਜਿੰਨੇ ਵੀ ਇਸ ਜ਼ਿਲ੍ਹੇ ਦੇ ਅੰਦਰ ਸਕੂਲ, ਕਾਲਜ, ਜਿੰਨੇ ਵੀ ਸਰਕਾਰੀ, ਪ੍ਰਾਈਵੇਟ ਜਿੰਨੇ ਵੀ ਆਉਂਦੇ ਨੇ, ਅਸੀਂ ਡੀ,ਸੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜੀ ਤੁਸੀਂ ਆਪਣੇ ਵੱਲੋਂ ਸਿੱਖਿਆ ਵਿਭਾਗ ਨੂੰ ਇੱਕ ਜਿਹੜਾ ਹੈ ਉਹ ਆਪਣੇ ਵੱਲੋਂ ਹੁਕਮ ਜਾਰੀ ਕਰੋ ਵੀ ਜਿਹਦੇ ਵਿੱਚ ਗੁਰੂ ਸਾਹਿਬਾਨ ਦੀ ਜਿਹੜੀ ਹੈ ਉਹ ਪੂਰੀ ਜਿੰਨਾ ਇਤਿਹਾਸ ਹੈ ਉਹਦੇ ਬਾਰੇ ਉਹ ਹਰ ਸਕੂਲ ਦੇ ਵਿੱਚ ਅੱਧਾ ਘੰਟਾ ਜਾਂ 1 ਘੰਟਾ ਉਹ ਬਕਾਇਦਾ ਦੱਸਿਆ ਜਾਵੇ, ਜਿਹੜਾ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ, ਜੋ ਆਉਣ ਵਾਲੀ ਸਾਡੀ ਪੀੜ੍ਹੀ ਹੈ, ਉਹਨੂੰ ਇਸ ਗੱਲ ਤੋਂ ਬਿਲਕੁਲ ਜਾਣੂ ਕਰਾਇਆ ਜਾਵੇ ਵੀ ਗੁਰੂ ਸਾਹਿਬਾਨ ਨੇ ਜਿਹੜੀ ਸ਼ਹਾਦਤ ਦਿੱਤੀ ਜਾਂ ਗੁਰੂ ਸਾਹਿਬਾਨ ਤੋਂ ਬਾਅਦ ਉਹਨਾਂ ਦੇ ਅੱਗੋਂ ਪਰਿਵਾਰ ਦੇ ਵਿੱਚ ਜੋ ਸ਼ਹਾਦਤਾਂ ਦਿੱਤੀਆਂ ਗਈਆਂ, ਉਹ ਸਾਰੀਆਂ ਹੀ ਇਸ ਖਲਕਤ ਦੇ ਲਈ, ਇਸ ਖਲਕਤ ਦੇ ਵਿੱਚ ਸਾਰੇ ਧਰਮ ਆਉਂਦੇ ਨੇ, ਉਹ ਸਾਰੇ ਧਰਮਾਂ ਦੇ ਪ੍ਰਤੀ ਉਹਨਾਂ ਨੇ ਜੋ ਆਪਣਾ ਸੰਵੇਦਨਸ਼ੀਲਤਾ ਦਿਖਾਈ, ਜੋ ਉਹਨਾਂ ਵਾਸਤੇ ਕੀਤਾ, ਉਹ ਹਰ ਇੱਕ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਉਹ ਜਾਣੂ ਕਰਾਇਆ ਜਾਵੇ। ਪਰ ਅਸ਼ਕੇ ਜਾਈਏ ਉਸ ਵਾਹਿਗੁਰੂ ਪਰਮਾਤਮਾ ਦੇ ਤੇ ਜਾਂ ਉਹਨਾਂ ਨੇ ਜੋ ਇਸ ਡੀ,ਸੀ ਸਾਹਿਬਾਨ ਨੂੰ ਜੋ ਸੁਮੱਤ ਬਖਸ਼ੀ ਹੈ ਕਿ ਉਹਨਾਂ ਨੇ ਇਸ ਗੱਲ ਦੇ ਵਿੱਚ ਹੋਰ ਇੱਕ ਐਡੀਸ਼ਨ ਕਰਤਾ ਕਿ ਅਸੀਂ ਚੱਢਾ ਸਾਹਿਬ, ਇਹ ਵਾਲੀ ਗੱਲ ਜਿਹੜੀ ਹੈ, ਇਹ ਮੈਂ ਸੈਕਟਰੀ ਐਜੂਕੇਸ਼ਨ ਨਾਲ ਡਿਸਕਸ ਕਰਕੇ ਮੈਂ ਪੂਰੇ ਪੰਜਾਬ ਦੇ ਵਿੱਚ ਇਹਨੂੰ ਜਿਹੜਾ ਉਹ ਲਾਗੂ ਕਰਵਾ ਦਿੰਦਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਾਰੀ ਸਿੱਖ ਤਾਲਮੇਲ ਕਮੇਟੀ ਔਰ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਜਿੰਨੀਆਂ ਸਾਡੇ ਨਾਲ ਆਈਆਂ ਨੇ, ਅਸੀਂ ਸਾਰੇ ਦੇ ਸਾਰੇ ਰਿਣੀ ਹਾਂ ਕਿ ਆਪਾਂ ਇਸ 350 ਸ਼ਤਾਬਦੀ ਜਿਹੜੀ ਮਨਾਈ ਜਾ ਰਹੀ ਹੈ, ਉਹਦਾ ਹਿੱਸਾ ਬਣ ਸਕੇ ਹਾਂ। ਔਰ ਇਹਦੇ ਵਿੱਚ ਇੱਕ ਅਸੀਂ ਹੋਰ ਜਿਹੜੀ ਹੈ ਉਹ ਸਾਡਾ ਇੱਕ ਹੋਰ ਇਸ਼ੂ ਸੀ, ਉਸ ਇਸ਼ੂ ਨੂੰ ਵੀ ਅੱਜ ਡੀ,ਸੀ ਸਾਹਿਬਾਨ ਦੇ ਅੱਗੇ ਰੱਖਿਆ ਕਿ ਜਿਹੜਾ AI tool ਹੈ, ਇਹ AI tool ਜਿਹੜਾ ਹੈ ਉਹ ਸਾਰੇ ਹੀ ਧਰਮਾਂ ਦੇ ਜਿੰਨੇ ਵੀ ਗੁਰੂ ਪੈਗੰਬਰ ਜਿੰਨੇ ਸਾਰੇ ਹੈਗੇ ਨੇ ਜਾਂ ਜੋ ਉੱਚ ਧਾਰਮਿਕ ਸਥਾਨ ਨੇ, ਤੁਸੀਂ ਸੋਸ਼ਲ ਮੀਡੀਆ ਤੇ ਕਈ ਉਹ ਵੀਡੀਓ ਦੇਖੀਆਂ ਹੋਣਗੀਆਂ ਕਿ ਜਿਹਦੇ ਵਿੱਚ ਉਹ ਕਈ ਤਰ੍ਹਾਂ ਦੀਆਂ ਬਹੁਤ ਹੀ ਬੇਹੂਦਾ ਤਰ੍ਹਾਂ ਦੀਆਂ ਉਹ AI tool ਨਾਲ ਵੀਡੀਓ ਬਣਾ ਕੇ ਉਹ ਪਾਈਆਂ ਗਈਆਂ। ਉਹਦੇ ਉੱਤੇ ਰੋਕ ਲਾਉਣ ਲਈ ਜਦੋਂ ਅਸੀਂ ਉਹਨਾਂ ਅੱਗੇ ਬੇਨਤੀ ਕੀਤੀ ਤੇ ਉਹਨਾਂ ਨੇ ਇਮੀਡੀਏਟ ਉਹ SSP ਦਿਹਾਤੀ ਨੂੰ ਤੇ CP ਤੇ ਦੂਜੀ ਕਿੱਥੇ? ਤੇ CP madam Jalandhar ਨੂੰ ਉਹਨਾਂ ਨੇ ਆਪਣੇ ਵੱਲੋਂ ਫਾਰਵਰਡ ਕਰਕੇ ਵੀ ਉਹ ਦੋਨਾਂ ਮੁਖੀਆਂ ਨੂੰ ਦੇ ਦਿੱਤੀਆਂ ਨੇ ਕਿ ਇਹਦੇ ਉੱਪਰ ਉਹ ਤੁਹਾਨੂੰ ਕਾਨੂੰਨੀ ਕਾਰਵਾਈ ਵੀ ਜਿਹੜਾ ਅਸੀਂ ਉਹ ਕਰੀਏ, ਜਿਹਦੇ ਨਾਲ ਜਿਹੜੀ AI tool ਦੀ ਜਿਹੜੀ ਮਿਸਯੂਜ਼ ਹੈ ਉਹਨੂੰ ਵੀ ਰੋਕਿਆ ਜਾਵੇ। ਸਿੱਖ ਤਾਲਮੇਲ ਕਮੇਟੀ ਵੱਲੋਂ ਹਰ ਵਾਰ ਪਿਛਲੇ 10-20 ਸਾਲ ਤੋਂ ਸਿੱਖੀ ਪ੍ਰਤੀ, ਧਰਮ ਪ੍ਰਤੀ ਸਾਰੇ ਹੀ ਮੁੱਦੇ ਜਿਹੜੇ ਹੈ ਉਹ ਚੁੱਕੇ ਜਾਂਦੇ ਆ, ਰੱਖੇ ਜਾਂਦੇ ਆ ਔਰ ਉਹਨਾਂ ਉੱਤੇ ਪਹਿਰਾ ਦਿੱਤਾ ਜਾਂਦਾ ਹੈ। ਇਸ ਵਾਰ ਜਿਹੜਾ ਹੈ ਇਹ ਮੁੱਦਾ ਧਾਰਮਿਕ ਮੁੱਦਾ, ਇਹ ਇਕੱਲੇ ਸਿੱਖ ਧਰਮ ਦਾ ਨਹੀਂ, ਇਹਦੇ ਵਿੱਚ ਹਿੰਦੂ ਧਰਮ ਦੀਆਂ ਹੋਰ ਧਾਰਮਿਕ ਜਿਹੜੇ ਧਰਮ ਨੇ ਉਹਨਾਂ ਦੀਆਂ ਵੀ ਜਿਹੜੀਆਂ AI miss tool ਦੀਆਂ ਜਿਹੜੀਆਂ ਉਹ ਬਣੀਆਂ ਨੇ ਆਪਣੀਆਂ ਵੀਡੀਓਜ਼, ਉਹਦੇ ਉੱਤੇ ਵੀ ਪਹਿਰਾ ਦਿੰਦਿਆਂ ਹੋਇਆਂ ਅਸੀਂ ਸਾਰੇ ਧਰਮਾਂ ਦੀ ਜਿਹੜੀ ਗੱਲ ਹੈ ਉਹ ਰੱਖੀ ਹੈ। ਉਹਦੇ ਵਿੱਚ ਅਸੀਂ ਆਪਣੇ ਵੱਲੋਂ ਆਪਣੇ ਬਿਆਨਾਂ ਦੇ ਉੱਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਲਈ SSP ਸਾਹਿਬ ਨੂੰ ਤੇ CP madam ਨੂੰ ਮਿਲਣ ਜਾ ਰਹੇ ਹਾਂ। ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਉਹਨਾਂ ਵੱਲੋਂ ਕਰਾਵਾਂਗੇ। ਆਪ ਜੀ ਦਾ, ਸਾਰੀ ਪ੍ਰੈਸ ਜਿੰਨੀ ਇੱਥੇ ਆਈ ਹੈ, ਉਹਨਾਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਇਹੋ ਜਿਹੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਕਿ ਜਿਨ੍ਹਾਂ ਨੇ ਸਾਡੀ ਗੱਲ ਸੁਣ ਕੇ ਉਹਦੇ ਉੱਤੇ ਅਮਲ ਵੀ ਕੀਤਾ। ਇੰਨਾ ਕਹਿੰਦਾ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ ਹੈ, ਉਸ ਦਾ ਜੋ ਇਤਿਹਾਸ ਹੈ, ਪ੍ਰਾਇਮਰੀ ਸਕੂਲਾਂ 'ਚ, ਹਾਈ ਸਕੂਲਾਂ ਵਿੱਚ ਡੀਸੀ ਸਾਹਿਬ ਆਰਡਰ ਕਰਨ, ਉਹ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਵੇ, ਤਾਂ ਜੋ ਸਾਡੀ ਪਨੀਰੀ ਹੈ, ਉਹ ਬੱਚੇ, ਉਹਨਾਂ ਨੂੰ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਪਤਾ ਲੱਗ ਸਕੇ। ਪਰ ਡੀਸੀ ਸਾਹਿਬ ਨੇ ਇੱਕ ਬਹੁਤ ਹੀ ਵੱਡੀ ਗੱਲ ਕੀਤੀ ਕਿ ਇਹ ਅਸੀਂ ਪੰਜਾਬ ਲੈਵਲ 'ਤੇ ਜੋ ਸੈਕਟਰੀ ਸਾਹਿਬ ਹੈਗੇ ਹਨ ਐਜੂਕੇਸ਼ਨ ਦੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਪੰਜਾਬ 'ਚ ਹੀ ਪੜ੍ਹਾਇਆ ਜਾਵੇ, ਬੱਚਿਆਂ ਨੂੰ ਇਤਿਹਾਸ ਪੜ੍ਹਾਇਆ ਜਾਵੇ। ਅਸੀਂ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਅਤੇ ਜੋ AI ਰਾਹੀਂ ਜੋ ਸਿੱਖ ਧਾਰਮਿਕ ਭਾਵਨਾ ਭੜਕਾਈਆਂ ਜਾ ਰਹੀਆਂ ਹਨ, ਉਹਨਾਂ ਉੱਤੇ ਵੀ ਅੱਜ ਕਾਨੂੰਨੀ ਕਾਰਵਾਈ ਕਰਨ ਵਾਸਤੇ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ, ਤਾਂ ਜੋ ਕੱਲ੍ਹ ਨੂੰ ਕਿਸੇ ਵੀ ਧਰਮ ਦੇ ਖਿਲਾਫ ਇਹ AI tool ਜੋ ਹੈਗਾ ਵਾ, ਕਿਸੇ ਧਰਮ ਨਾਲ ਛੇੜਖਾਨੀ ਨਾ ਕਰ ਸਕੇ ਅਤੇ ਸਾਰੇ ਹੀ ਧਰਮ ਸਾਂਝੇ ਹਨ, ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਹਰ ਧਰਮ ਦਾ ਸਤਿਕਾਰ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।